ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique ਵੱਲੋਂ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ, ਉਹ ਕਾਟਨ ਦੁਪੱਟੇ ਦੇ ਲੈ ਕੇ ਆਏ ਹਾਂ ਤੇ ਜੈਨੂਅਲ ਜੀ ਰੇਂਜ ਲੈ ਕੇ ਆਏ ਹਾਂ ਸੂਟ ਦੀ। ਦੇਖੋ, ਇਹਦੇ ਵਿੱਚੋਂ ਫਸਟ ਸੂਟ ਦੇਖੋ ਤੁਸੀਂ, ਇਹ ਕਾਟਨ ਦਾ ਸੂਟ ਹੈ ਜੀ। ਸਟੱਫ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਿਓਰ ਕਾਟਨ ਸਟੱਫ ਹੈ। ਉੱਪਰ ਇਹਦੇ ਵਰਕ ਹੋਇਆ, ਨੀਚੇ ਘੇਰੇ ਦੇ ਨੀਚੇ ਛੋਟੇ ਛੋਟੇ ਫਲਾਵਰ ਆਉਣਗੇ। ਨੀਚੇ ਘੇਰੇ ਕੋਲ ਦੇਖੋ, ਨੀਚੇ ਘੇਰੇ ਕੋਲ ਛੋਟੇ ਛੋਟੇ ਫਲਾਵਰ ਆਉਣੇ ਆ। ਇਹ ਫਲਾਵਰ ਵਰਕ ਹੋਏ ਆ, ਠੀਕ ਹੈ ਜੀ। ਉੱਪਰ ਨੈਕ ਤੇ ਫਲਾਵਰ ਆਊਗਾ। ਦੇਖੋ, ਇਹਦੀ ਡਿਜ਼ਾਈਨਿੰਗ ਡਿਫਰੈਂਟ ਜੀ ਹੈ। ਕਾਟਨ ਦਾ ਸੂਟ ਹੈ, ਉੱਪਰ ਨੈਕ ਦੇ ਫਲਾਵਰ ਆਊਗਾ, ਇੱਥੇ ਉੱਪਰ ਗਲਾ ਬਣੂਗਾ। ਦੇਖੋ ਜੀ, ਇਹਦਾ ਅਲੱਗ ਜੀ ਡਿਫਰੈਂਟ ਇਹਦੀ ਕਢਾਈ ਹੈ ਜੀ ਸੂਟ ਦੀ। ਪਿਓਰ ਕਾਟਨ ਦਾ ਸੂਟ ਹੈ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਕਿੰਨੀ ਪਿਆਰੀ ਇਹਦੀ ਪ੍ਰਿੰਟਿੰਗ ਹੈ। ਇਹਦੇ ਨਾਲ ਜਿਹੜੀ ਬਾਟਮ ਰਹੂਗੀ, ਉਹ ਪਲੇਨ ਪਿਓਰ ਕਾਟਨ ਦੀ ਰਹੂਗੀ ਤੇ ਕਾਟਨ ਦਾ ਰਹੂਗਾ ਇਹਦੇ ਨਾਲ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਕਾਟਨ ਮਲ ਦਾ ਦੁਪੱਟਾ ਰਹੂਗਾ। ਪ੍ਰਾਈਸ ਅਸੀਂ ਦੇ ਰਹੇ ਹਾਂ ਤੁਹਾਨੂੰ 490 ਰੁਪਏ ਦੀ। ਦੇਖੋ ਜੀ, ਇਹ ਵਾਲਾ ਆਊਗਾ ਕਾਟਨ ਦਾ ਦੁਪੱਟਾ, ਬਹੁਤ ਹੀ ਸੌਫਟ ਵਾਲਾ ਤੇ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜੀ। 490 ਰੁਪਏ ਅਸੀਂ ਤੁਹਾਨੂੰ ਇਹਦੀ ਦੇ ਰਹੇ ਹਾਂ ਪ੍ਰਾਈਸ ਇਹ ਸੂਟ ਦੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ। ਇੱਕ ਲਾਈਟ ਜਿਹਾ ਇਹ ਪਿੰਕ ਪੀਚ ਕਲਰ ਹੈ, ਇੱਕ ਫਰੋਜ਼ੀ ਕਲਰ ਮਿਲ ਜੂ ਤੁਹਾਨੂੰ ਇਹਦੇ ਵਿੱਚ, ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ ਇਹ ਵਾਲਾ ਕਲਰ, ਗ੍ਰੇ ਕਲਰ ਮਿਲ ਜੂਗਾ ਜੀ ਤੁਹਾਨੂੰ ਇਹਦੇ ਵਿੱਚ। ਇਹ ਤੁਹਾਨੂੰ ਇਹ ਵਾਲੇ ਕਲਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਮਿਲ ਜਾਣਗੇ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਇੱਕ ਹੋਰ ਡਿਜ਼ਾਈਨਿੰਗ ਆਊਗੀ, ਉਹ ਵੀ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ ਜੀ। ਇਹਦੇ ਵਿੱਚ ਇਹ ਵਾਲੇ ਸੂਟ ਆਉਣਗੇ, ਇੱਕ ਇਹ ਨੀਚੇ ਡਿਜ਼ਾਈਨਿੰਗ ਹੈ, ਇੱਕ ਇਹ ਵਾਲੇ ਕਾਟਨ ਦੇ ਸੂਟ ਆਉਣਗੇ ਜੀ। ਦੇਖੋ, ਇੱਕ ਇਹ ਵਾਲੇ ਕਾਟਨ ਦੇ ਸੂਟ ਆਉਣਗੇ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਨੀਚੇ ਘੇਰੇ ਦੇ ਉੱਪਰ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਵਾਲੀ ਡਿਜ਼ਾਈਨਿੰਗ ਘੇਰੇ ਉੱਪਰ ਆਊਗੀ, ਠੀਕ ਹੈ। ਇਹ ਵਾਲੀ ਡਿਜ਼ਾਈਨਿੰਗ ਉੱਪਰ ਨੈਕ ਤੇ ਆਊਗੀ ਜੀ। ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ ਸੂਟ ਦੀ, ਪਿਓਰ ਕਾਟਨ ਦਾ ਸੂਟ ਹੈ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਮਿਲ ਜੂਗਾ, ਇਹ ਵਾਲਾ ਰੈਸਟ ਕਲਰ ਮਿਲੂਗਾ ਤੁਹਾਨੂੰ। ਇਹਦੇ ਨਾਲ ਬਾਟਮ ਆਊਗੀ ਪਲੇਨ, ਪਿਓਰ ਕਾਟਨ ਦੀ ਪਲੇਨ ਆਊਗੀ ਬਾਟਮ, ਦੁਪੱਟਾ ਰਹੂਗਾ ਕਾਟਨ ਦਾ। ਦੇਖੋ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ ਕਾਟਨ ਦਾ, ਬਹੁਤ ਹੀ ਖੁੱਲਾ ਡੁੱਲਾ ਸੌਫਟ ਵਾਲਾ ਦੁਪੱਟਾ ਜੀ। 490 ਰੁਪਏ ਅਸੀਂ ਤੁਹਾਨੂੰ ਦੇ ਰਹੇ ਹਾਂ ਇਹਦੀ ਪ੍ਰਾਈਸ। 490 ਰੁਪਏ ਅਸੀਂ ਦੇ ਰਹੇ ਹਾਂ ਤੁਹਾਨੂੰ ਇਹਦੀ ਪ੍ਰਾਈਸ। ਇਹਦੇ ਵਿੱਚ ਇੱਕ ਰੈਸਟ ਕਲਰ ਆਊਗਾ ਸਾਡੇ ਕੋਲ, ਇਹਦੇ ਵਿੱਚ ਦੋ ਕਲਰ ਆ ਜੀ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਆਊਗਾ, ਇੱਕ ਇਹ ਵਾਲਾ ਕਲਰ ਆਊਗਾ। ਇੱਕ ਸਾਡੇ ਕੋਲੇ ਆਫ ਵਾਈਟ ਚ ਸੂਟ ਹੈ ਇਦਾਂ ਦਾ, ਕਾਟਨ ਦਾ ਸੂਟ ਰਹੂਗਾ ਆਫ ਵਾਈਟ।
ਇੱਕ ਇਹ ਵਾਲਾ ਸੂਟ ਆਊਗਾ ਜੀ। ਜੇ ਤੁਸੀਂ ਆਫ ਵਾਈਟ ਸਾਡੇ ਕੋਲੋਂ ਸੂਟ ਲੈਣਾ ਚਾਹੁੰਦੇ ਹੋ ਤਾਂ ਇਹ ਵੀ ਤੁਸੀਂ ਲੈ ਸਕਦੇ ਹੋ ਜੀ। ਠੀਕ ਹੈ ਜੀ। ਇਹਨਾਂ ਸੂਟਾਂ ਵਿੱਚੋਂ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। WhatsApp number ਦਿੱਤਾ ਗਿਆ, ਉਹਦੇ ਉੱਪਰ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ ਜੀ। ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਾਡਾ Waheguru Cloth House ਚੈਨਲ ਪਹਿਲਾਂ ਵੀ ਚੱਲ ਰਿਹਾ ਸੀ, ਜੋ ਕਿ ਹੈਕ ਹੋ ਚੁੱਕਿਆ ਜੀ। ਇਸ ਕਰਕੇ ਅਸੀਂ ਇਹ ਨਿਊ ਚੈਨਲ ਸਟਾਰਟ ਕੀਤਾ ਆਪਣਾ Waheguru Cloth House, ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜੁੜ ਸਕਦੇ ਹੋ। ਠੀਕ ਹੈ ਜੀ। ਜਿਹੜੀਆਂ ਭੈਣਾਂ ਨੇ ਮੇਰੀਆਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਹੋਰ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।